ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ ਕੁਰਸੀਆਂ ਬਣਾਉਂਦਾ ਹੈ ਤਾਂ ਦਸ ਮਿਸਤਰੀ ਦਸ ਦਿਨਾਂ ਵਿੱਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਦਸ ਮਿਸਤਰੀ
ਦਸ ਦਿਨਾਂ ਵਿੱਚ ਕਿੰਨੀਆਂ ਕੁਰਸੀਆਂ ਬਣਾਉਣਗੇ? ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ ਕੁਰਸੀਆਂ ਬਣਾਉਂਦਾ ਹੈ।
ਹੂੰ ਦੋ ਦਿਨਾਂ 'ਚ ਤਿੰਨ ਕੁਰਸੀਆਂ ਬਣਾਉਂਦਾ।
ਹਾਂਜੀ, ਤੇ ਦਸ ਮਿਸਤਰੀ ਦਸ ਦਿਨਾਂ ਵਿੱਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਹੂੰ
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਤੀਹ।
Explain please.
Three multiply ten.
ਅੱਛਾ, ਥ੍ਰੀ ਮਲਟੀਪਲਾਈ ਟੈਨ ਕਿਵੇਂ ਦੱਸੋ, ਮਾਰੋ, ਦੱਸੋ ਦੱਸੋ ਦੱਸੋ, ਨਹੀਂ ਦੱਸ ਦੋ,
ਨਹੀਂ, ਬਟ ਉਹ ਤਾਂ ਫਿਰ ਤਿੰਨ ਤਿੰਨ, ਫਿਰ ਦੋ ਦਿਨ ਇੱਕ ਦਿਨ 'ਚ ਤਿੰਨ ਬਣਾਏਗਾ।
ਲਿਆ ਦੋ ਵੀ ਨੇਹਾ ਤੋਂ ਪਹਿਲੇ ਪਹਿਲੇ ਜਵਾਬ ਦੇ ਦਿਓ ਅੱਜ ਸਾਰੇ। ਤੇ ਮੌਸਮ ਕਿੰਨਾ ਖੂਬਸੂਰਤ ਹੈ ਔਰ ਆਹਾ ਹਾ ਹਾ ਕੀ ਬਾਤ ਹੈ, ਪਿੱਛੇ ਬਰਫ ਹੀ ਬਰਫ।
ਦਸ। ਦੋ ਦਿਨਾਂ 'ਚ ਤਿੰਨ ਬਣਾ ਰਿਹਾ ਹੈਗਾ
ਦੋ ਦਿਨਾਂ 'ਚ ਤਿੰਨ ਬਣਾ ਰਿਹਾ ਇੱਕ ਮਿਸਤਰੀ।
ਇੱਕ ਮਿਸਤਰੀ, ਫਿਰ
ਹਾਂ, ਇੱਕ ਦਿਨ ਚ ਕਿੰਨੀ ਬਣਾ ਰਿਹਾ?
ਇੱਕ ਦਿਨ 'ਚ ਬਣਾ ਰਿਹਾ ਉਹ ਡੇਢ ਕੁਰਸੀ।
ਡੇਢ ਕੁਰਸੀ। ਮਤਲਬ ਇੱਕ ਕੁਰਸੀ ਬਣਾਈ ਤੇ ਦੂਜੀ ਕੁਰਸੀ ਦੀ ਦੋ ਲੱਤਾਂ ਬਣਾਈ, ਦੋ ਲੱਤਾਂ ਰਹਿ ਗਈਆਂ।
ਆਈ ਹੋ ਸਕਦਾ ਹੈਗਾ।
ਇਹੀ ਹੋ ਸਕਦਾ। ਨਹੀਂ, ਉਹਨੇ ਨਾ ਪਹਿਲੇ ਦਿਨ ਸਾਰੀ ਲੱਕੜਾਂ ਕੱਟ ਕੇ ਰੱਖ ਲਈ ਆ, ਦੂਜੇ ਦਿਨ ਸਾਰਾ ਤਿਆਰ ਕਰਨਾ ਢਾਂਚਾ ਹੈ।
ਨਹੀਂ, ਅੱਛਾ,
ਮਿਸਤਰੀ ਸਾਹਿਬ, ਐ ਵੀ ਹੋ ਸਕਦਾ।
ਹੂੰ ਨਹੀਂ, ਵੈਸੇ ਸਹੀ ਹੈਗਾ।
ਹਾਂ ਸਹੀ ਹੈ, ਮੈਂ ਕਿਹੜਾ ਗਲਤ ਕਹਿ ਰਿਹਾ। ਤਾਂ ਫਿਰ ਜਵਾਬ ਕੀ ਆਇਆ? ਦਸ ਮਿਸਤਰੀ।
ਦੋ ਦਿਨਾਂ ਵਿੱਚ ਤਿੰਨ ਕੁਰਸੀਆਂ ਤਿਆਰ ਹੋਈਆਂ ਤੇ ਚਾਰ ਦਿਨਾਂ ਵਿੱਚ ਛੇ ਕੁਰਸੀਆਂ ਤਿਆਰ ਹੋਈਆਂ ਤੇ ਛੇ ਦਿਨਾਂ ਵਿੱਚ ਨੌ ਕੁਰਸੀਆਂ ਤਿਆਰ ਹੋਈਆਂ, ਅੱਠ ਦਿਨਾਂ ਵਿੱਚ ਬਾਰਾਂ ਕੁਰਸੀਆਂ ਤਿਆਰ ਹੋਈਆਂ ਤੇ ਦਸ ਦਿਨਾਂ ਵਿੱਚ ਪੰਦਰਾਂ ਕੁਰਸੀਆਂ ਤਿਆਰ ਹੋਈਆਂ।
ਹਾਂ ਹਾਂ ਹਾਂ, ਅੱਛਾ ਅੱਛਾ, ਹਾਂ, ਬਾਰਾਂ ਪੰਦਰਾਂ, ਇਹ ਕੀ ਬਾਤ ਹੈ, ਬਿਲਕੁਲ ਗਲਤ ਜਵਾਬ।
ਬਿਲਕੁਲ ਸਹੀ ਜਵਾਬ।
ਕਿਵੇਂ ਐਕਸਪਲੇਨ?
ਮੈਂ ਤਾਂ ਐਕਸਪਲੇਨ ਹੀ ਤਾਂ ਕਰਿਆ ਮੈਨੇ।
ਮੈਂ ਕੀ ਕਿਹਾ, ਧਿਆਨ ਕਿੱਥੇ ਹੈ? ਮੈਨੂੰ ਪਤਾ ਤੁਸੀਂ ਬਰਫੀਲੀ ਵਾਦੀਆਂ 'ਚ ਆ ਕੇ ਖੋ ਗਏ ਹੋ।
ਯਾ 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 ਮੌਸਮ ਇੰਨਾ ਸੋਹਣਾ ਗਾ।
ਹਾਂ, ਤੇ ਸਵਾਲ ਇਹ ਹੈ, ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ ਕੁਰਸੀਆਂ ਬਣਾਉਂਦਾ ਹੈ, ਦਸ ਮਿਸਤਰੀ ਦਸ ਦਿਨਾਂ ਵਿੱਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਅੱਛਾ, ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ।
ਅਜੇ ਇਹਨੂੰ ਸਮਾ ਸਵਾਲ ਹੀ ਨਹੀਂ ਸਮਝ ਆਇਆ, ਲੱਗਣਗੇ ਚਾਰ ਪੰਜ ਦਿਨ ਅਜੇ।
ਮੈਥ ਵਿੱਚ ਮੈਂ ਬਹੁਤ ਵੀਕ ਆਂਗੀ, ਇਹ ਇਹਨਾਂ ਨੂੰ ਵੀ ਪਤਾ, ਤਾਂ ਹੀ ਜਾਣ ਬੁੱਝ ਕੇ ਮੈਥ ਲੈ ਕੇ ਆਉਂਦੇ ਨੇ। ਕੋਈ ਗੱਲ ਨਹੀਂ, ਬਾਰੀ ਮੇਰੀ ਵੀ ਆਊਗੀ।
ਜਲਦੀ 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 ਜਵਾਬ ਦੇ ਦਿਓ, ਪਿੱਛੋਂ ਬਰਫ਼ ਆ ਰਹੀ ਹੈ।
ਕੋਈ ਨਹੀਂ, ਉਹ ਉੱਥੇ ਰੁਕੂਗੀ ਕਿਉਂਕਿ ਰਸਤੇ ਵਿੱਚ ਨਦੀ ਬਹੁਤ ਵੱਡੀ ਹੈ।
ਹਾਂਜੀ,
ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ ਕੁਰਸੀਆਂ ਬਣਾਉਂਦਾ, ਦਸ ਮਿਸਤਰੀ ਦਸ ਦਿਨਾਂ ਵਿੱਚ ਕਿੰਨੀਆਂ ਕੁਰਸੀਆਂ ਬਣਾਉਣਗੇ?
ਆਹਾਂ, ਕਿੰਨੀਆਂ ਕੁਰਸੀਆਂ ਬਣਾਉਣਗੇ? ਸਿੱਧਾ ਹਿਸਾਬ ਹੈ ਨੇ। ਹਾਂਜੀ, ਬਿਲਕੁਲ ਸਿੱਧਾ ਹਿਸਾਬ। ਦੇਖੋ ਮੈਂ ਤੁਹਾਨੂੰ ਪਹੁੰਚਾ ਰਿਹਾ,
ਤੁਸੀਂ ਦੱਸ ਦਿਓ। ਹਾਂ,
ਇੱਕ ਦਿਨ 'ਚ ਦੇਖ ਲਓ ਕਿੰਨੀਆਂ ਕੁਰਸੀਆਂ ਬਣ ਰਹੀਆਂ। ਇੱਕ ਮਿਸਤਰੀ ਇੱਕ ਦਿਨ 'ਚ ਕਿੰਨੀਆਂ ਕੁਰਸੀਆਂ ਬਣਾ ਰਿਹਾ?
ਇੱਕ ਮਿਸਤਰੀ ਇੱਕ ਦਿਨ 'ਚ
ਇੱਕ ਦਿਨ 'ਚ ਕਿੰਨੀਆਂ ਕੁਰਸੀਆਂ ਬਣਾ ਰਿਹਾ? ਅਰੇ ਜੇ ਇੱਕ ਮਿਸਤਰੀ ਦੋ ਦਿਨਾਂ 'ਚ ਤਿੰਨ ਬਣਾ ਰਿਹਾ ਤੇ ਇੱਕ ਦਿਨ 'ਚ ਕਿੰਨੇ ਬਣਾ ਰਿਹਾ?
ਮੈਂ ਇੱਕ
ਮੈਂ ਕੀ ਕਹਾ ਦੱਸੋ, ਮਤਲਬ ਕੀ ਕੀ ਕਹੀਏ?
ਦੋ ਦਿਨਾਂ 'ਚ ਤਿੰਨ ਬਣਾ ਰਿਹਾ, ਫਿਰ ਹੁਣ ਉਹ ਡੇਢ ਡੇਢ ਤਾਂ ਬਣਾ ਨਹੀਂ ਸਕਦਾ ਹੈਗਾ।
ਤਾਂ ਡੇਢ ਹੀ ਬਣਾਊਗਾ ਫਿਰ, ਡੇਢ ਹੀ ਹੋਈ।
ਫਿਰ ਜਦੋਂ ਮੈਂ ਡੇਢ ਕਿਹਾ ਸੀ ਉਦੋਂ ਕਿਉਂ ਫਿਰ ਮੁੱਕਰੇ ਸੀ?
ਤਾਂ ਫਿਰ ਜੇ ਡੇਢ ਕਿਹਾ ਤਾਂ ਸਮਝੋ ਵੀ ਨਾ ਗੱਲ ਨੂੰ।
ਓਕੇ, ਡੇਢ ਬਣਾ ਰਿਹਾ।
ਜੇ ਇੱਕ ਮਿਸਤਰੀ ਡੇਢ ਬਣਾ ਰਿਹਾ, ਦਸ ਮਿਸਤਰੀ ਕਿੰਨੇ ਬਣਾਉਣਗੇ?
ਇੱਕ ਮਿਸਤਰੀ ਡੇਢ ਬਣਾ ਰਿਹਾ।
ਤਾਂ ਦਸ ਮਿਸਤਰੀ ਕਿੰਨੇ ਬਣਾਉਣਗੇ?
ਗੱਲ ਤਾਂ ਫੇਰ ਉੱਥੇ ਆ ਗਈ, ਮੈਨੂੰ ਤਾਂ ਫੇਰ ਉਲਝਾਤਾ।
ਉਹ ਉਲਝਾ ਕੇ ਦਿੱਤਾ। ਜੇ ਇੱਕ ਮਿਸਤਰੀ ਡੇਢ ਕੁਰਸੀਆਂ ਬਣਾ ਰਿਹਾ ਇੱਕ ਦਿਨ 'ਚ, ਮੰਨ ਲੈਂਦੇ ਹਾਂ, ਠੀਕ ਹੈ, ਤੇ ਦਸ ਮਿਸਤਰੀ ਕਿੰਨੇ ਬਣਾਉਣਗੇ ਸੋਚੋ।
ਹਾਂ, ਹੁਣ ਮੈਂ ਡੇਢ ਡੇਢ ਨੂੰ ਜੋੜੂੰਗੀ। ਤੁਸੀਂ ਦੱਸ ਦਿਓ ਫਿਰ।
ਉਹ ਸਿੱਧਾ ਹਿਸਾਬ ਹੈ, ਪੰਦਰਾਂ।
ਮੈਂ ਦੱਸਿਆ ਤਾਂ ਹੈਗਾ ਸੀਗਾ ਬਈ, ਐਂ ਕਰਦੇ ਨੇ, ਜਾਣ ਬੁੱਝ ਕੇ ਮੈਨੂੰ ਉਲਝਾਉਂਦੇ ਨੇਗੇ।
ਜੇ ਇੱਕ ਓਹੋ ਸਮਝਦੀ ਨਹੀਂ ਆਪ। ਸਹੀ ਗੱਲ ਦੱਸਾਂ ਮੈਂ ਕੀ ਕੀ ਕਰਾਂ ਇਹਦਾ? ਦੱਸੋ ਦੱਸੋ ਯਾਰ, ਕਮੈਂਟ ਕਰੇ ਕਰਾਂਗੀ। ਗੱਲ ਸਮਝੋ, ਗੱਲ ਸਮਝੋ।
ਮੈਥ ਦੀ ਟਿਊਸ਼ਨ ਲਵਾਓ ਮੇਰੀ।
ਲਗਵਾਨੇ ਆ ਤੁਹਾਨੂੰ, ਸਮਝੋ।
ਹਾਂ, ਓਕੇ,
ਮੇਰੇ ਤੋਂ ਲੱਗੋ ਨਾ ਟਿਊਸ਼ਨ, ਮੈਂ ਲਗਾਉਂਗਾ, ਮੈਨੂੰ ਦਿਓ ਜਿਹੜਾ ਪੰਜ ਛੇ ਹਜ਼ਾਰ ਦੇਣਾ। ਖੈਰ, ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ ਕੁਰਸੀਆਂ ਬਣਾ ਰਿਹਾ।
ਸਮਝਾਓ ਹੁਣ, ਐਕਸਪਲੇਨ। ਹਾਂ,
ਇਹਨੂੰ ਆਪਾਂ ਐ ਸਮਝਾਂਗੇ ਕਿ ਇੱਕ ਮਿਸਤਰੀ ਨੇ ਇੱਕ ਦਿਨ 'ਚ ਡੇਢ ਕੁਰਸੀਆਂ ਬਣਾਈਆਂ ਤੇ ਦਸ ਮਿਸਤਰੀ ਨੇ ਇੱਕ ਦਿਨ ਦੇ ਵਿੱਚ ਪੰਦਰਾਂ ਕੁਰਸੀਆਂ ਬਣਾਈਆਂ।
ਓਕੇ ਓਕੇ,
ਪੰਦਰਾਂ ਕੁਰਸੀਆਂ ਇੱਕ ਦਿਨ 'ਚ ਬਣਾਈਆਂ ਤੇ ਦਸ ਦਿਨ ਤੱਕ ਬਣਾਈਆਂ ਲਗਾਤਾਰ।
ਹਾਂ ਹਾਂ,
ਕਿੰਨੇ ਹੋ ਗਿਆ? ਪੰਦਰਾਂ ਗੁਣਾ ਦਸ,
ਪੰਦਰਾਂ ਗੁਣਾ ਦਸ, ਪੰਦਰਾਂ ਗੁਣਾ ਦਸ, ਡੇਢ ਸੌ, ਡੇਢ ਸੌ ਕੁਰਸੀ ਬਣਾਤੀ।
ਡੇਢ ਸੌ। ਦੇਖੋ ਸੱਚੋ, ਲਗਾਓ ਹਿਸਾਬ, ਡੇਢ ਸੌ ਬਣਦੀ ਹੈ ਨਹੀਂ ਬਣਦੀ ਦੱਸੋ।
ਬਣਦੀ ਹੋਏਗੀ ਬਾਈ ਜੇ ਤੁਸੀਂ ਕਿਹਾ ਗਾ।
ਅੱਛਾ, ਇਹਨੂੰ ਇਸ ਤਰੀਕੇ ਨਾਲ ਵੀ ਲੈ ਸਕਦੇ ਹੋ, ਜੇ ਇੱਕ ਮਿਸਤਰੀ ਦੋ ਦਿਨਾਂ 'ਚ ਤਿੰਨ ਬਣਾ ਰਿਹਾ ਤੇ ਦਸ ਮਿਸਤਰੀ ਦੋ ਦਿਨਾਂ ਵਿੱਚ ਕਿੰਨੀ ਬਣਾਉਣਗੇ?
ਦੱਸੋ। ਹਾਂ, ਹੂੰ,
ਤੀਹ।
ਡੇਢ ਸੌ, ਤੀਹ,
ਜੇ ਇੱਕ ਮਿਸਤਰੀ ਦੋ ਦਿਨਾਂ ਵਿੱਚ ਤਿੰਨ ਬਣਾ ਰਿਹਾ ਤੇ ਦਸ ਮਿਸਤਰੀ ਦੋ ਦਿਨਾਂ 'ਚ ਕਿੰਨੇ ਬਣਾਉਣਗੇ?
ਹਾਂ, ਤੀਹ, ਫਿਰ ਤੀਹ,
ਤੀਹ। ਤੇ ਵੀਹ ਮਿਸਤਰੀ, ਸੌਰੀ, ਦੋ ਦਿਨਾਂ 'ਚ ਕਿੰਨੇ ਬਣਾਉਣਗੇ? ਤੀਹ।
ਹਾਂ,
ਚਾਰ ਦਿਨਾਂ 'ਚ ਕਿੰਨੇ ਬਣਾਉਣਗੇ? ਤੀਹ ਦੂਣੀ ਸੱਠ।
ਮਲਟੀਪਲ ਕਰਤਾ।
ਮਲਟੀਪਲ ਕਰੀ ਜਾਓ। ਫਿਰ ਉਸ ਤੋਂ ਬਾਅਦ ਚਾਰ ਤੋਂ ਬਾਅਦ ਛੇ।
ਓਕੇ, It means ਜਿਹੜਾ ਮੇਰਾ ਪਹਿਲਾਂ ਪੰਦਰਾਂ ਵਾਲਾ ਡਿਵਾਈਡੇਸ਼ਨ ਸੀ, ਉਹ ਥੋੜਾ ਜਿਹਾ ਸਹੀ ਸੀਗਾ।
ਹਾਂ, ਤੁਸੀਂ ਉਹ ਇੱਕ ਬੰਦੇ ਦੇ ਹਿਸਾਬ ਨਾਲ ਲਾਇਆ ਨਾ, ਉਹ ਦਸ ਬੰਦੇ ਦੇ ਹਿਸਾਬ ਨਾਲ ਲਾਣਾ ਹੈ।
ਹਾਂ, ਹੁਣ ਜੇ ਮੈਂ ਹੋਰ ਥੋੜਾ ਅੱਗੇ ਲੈ ਕੇ ਜਾਂਦੀ ਹਾਈ ਲੈਵਲ ਤੱਕ ਦਾ, ਫਿਰ ਮੈਂ ਪਹੁੰਚ ਸਕਦੀ ਸੀ।
ਸੋ ਮੇਰੇ ਹਿਸਾਬ ਨਾਲ ਇਹਦਾ ਸਹੀ ਜਵਾਬ ਹੈ ਡੇਢ ਸੌ ਕੁਰਸੀਆਂ।
ਓਕੇ ਜੀ,
ਦਸ ਮਿਸਤਰੀ ਦਸ ਦਿਨਾਂ ਦੇ ਵਿੱਚ ਡੇਢ ਸੌ ਕੁਰਸੀਆਂ ਬਣਾਉਣਗੇ।
ਡੇਢ ਸੌ ਕੁਰਸੀਆਂ ਬਣਾਉਣਗੇ।
ਇਹ ਮੇਰੇ ਹਿਸਾਬ ਨਾਲ ਜੋ ਮੈਂ ਕੈਲਕੂਲੇਸ਼ਨ ਕੀਤੀ ਹੈ ਉਹਦੇ ਹਿਸਾਬ ਨਾਲ। ਜੇ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਫਿਰ ਮੈਨੂੰ ਪਤਾ ਲੱਗ ਜਾਏਗਾ ਮੈਂ ਮੈਥ 'ਚ ਕਮਜ਼ੋਰ ਹਾਂ ਜਾਂ ਨਹੀਂ।
ਹਾਂਜੀ,
ਸੋ ਹਾਂ, ਸੋ ਨੇਹਾ ਜੀ, ਆਪ ਜੀ ਦੀ ਬੁਝਾਰਤ ਆਉਣ ਦਿਓ।
ਜਾਂ ਫਿਰ ਕੱਲੀ ਮੈਂ ਹੀ ਆ।